ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits collections ਤੇ। ਅੱਜ ਦੀਆਂ ਕਲੈਕਸ਼ਨਾਂ ਉਹੀ ਨੇ ਜਿਹੜੀਆਂ ਕਿ ਹਰ ਵੇਲੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਬਹੁਤ ਪਸੰਦ ਆਉਂਦੀਆਂ ਨੇ। ਇਸ ਲਈ ਇਹਨਾਂ ਵਿੱਚ ਦੋ ਚਾਰ ਰੰਗ ਆਏ ਸੀ ਹੋਰ ਨਿਊ, ਤੇ ਮੈਂ ਬਾਕੀ ਵੀ ਜਿਹੜੇ ਇਹਨਾਂ ਵਿੱਚ ਅਵੇਲੇਬਲ ਕਲਰ ਨੇ ਉਹ ਇੱਥੇ ਐਡ ਕਰ ਦਿੱਤੇ ਤਾਂ ਕਿ ਤੁਹਾਨੂੰ ਪਤਾ ਚੱਲ ਪਾਏ ਕਿ ਇਹਨਾਂ 'ਚ ਜਿਹੜੇ ਕਲਰ ਨੇ ਕਿਹੜੇ ਕਿਹੜੇ ਐਟ ਏ ਟਾਈਮ ਅਵੇਲੇਬਲ ਨੇ ਤੇ ਕਿਹੜੇ ਕਿਹੜੇ ਨਵੇਂ ਰੰਗ ਐਡ ਹੋਏ ਨੇ। ਕੈਮਰਿਕ ਕਾਟਨ ਦੀ ਕਲੈਕਸ਼ਨਾਂ ਨੇ, ਸਮਰ ਸੀਜ਼ਨ ਹੈ ਤੇ ਕੈਮਰਿਕ ਕਾਟਨ ਇਸ ਵੇਲੇ ਖੂਬ ਟਰੈਂਡ ਕਰ ਰਿਹਾ ਹੈ ਤੇ ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਬਹੁਤ ਪਿਆਰ ਦੇ ਰਹੀਆਂ ਨੇ, ਕਿਉਂਕਿ ਇੱਕ ਤਾਂ ਰੇਟ ਬੜਾ ਅਫੋਰਡੇਬਲ ਹੈ। ਇਹ ਸੂਟ ਜਿਹੜੇ ਨੇ ਫਿਲਹਾਲ ਤੁਹਾਡੀ ਸਕਰੀਨ 'ਤੇ ਜਿਹੜੇ ਚੱਲ ਰਹੇ ਨੇ, ਕੈਮਰਿਕ ਕਾਟਨ ਦੀ ਸ਼ਰਟ, ਕੈਮਰਿਕ ਕਾਟਨ ਦਾ ਬਾਟਮ ਤੇ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ। ਸ਼ਰਟ ਜਿਹੜੀ ਆਏਗੀ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਪਲੇਨ ਆਏਗਾ, ਦੁਪੱਟਾ ਵੀ ਪਲੇਨ ਹੈ ਤੇ ਨਾਲ ਵਾਈਟ ਲੈਸ ਲੱਗੀ ਹੈ। ਇਹਨਾਂ ਸੂਟਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਆ, ਸਾਰੇ ਰੰਗ, ਡਿਜ਼ਾਈਨ, ਪੈਟਰਨ ਜਿਹੜੇ ਵੀ ਵੀਡੀਓ ਵਿੱਚ ਐਡ ਕੀਤੇ ਨੇ ਉਹ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਜਾਂ ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਜਾਣਨਾ ਚਾਹੁੰਦੇ ਹੋ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 560 ਰੁਪਏ ਆ, ਬੜਾ ਹੀ ਜ਼ਿਆਦਾ ਅਫੋਰਡੇਬਲ ਜਿਹਾ ਰੇਟ ਹੈ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਰੰਗ ਜਿਹੜੇ ਨੇ ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇੱਥੇ ਐਡ ਕੀਤੇ ਗਏ ਨੇ, ਕਿਉਂਕਿ ਕਈਆਂ ਨੂੰ ਡਾਰਕ ਕਲਰ ਪਸੰਦ ਹੁੰਦੇ ਨੇ, ਕਈਆਂ ਨੂੰ ਥੋੜ੍ਹੇ ਮੀਡੀਅਮ ਜਿਹੇ ਟੋਨ ਵਾਲੇ ਤੇ ਕਈਆਂ ਨੂੰ ਲਾਈਟ ਕਲਰ। ਇਸ ਲਈ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਜਿਹੜੀਆਂ ਵੀ ਕਲੈਕਸ਼ਨਾਂ ਲੈ ਕੇ ਆਵਾਂ ਸਭ ਦੀ ਪਸੰਦ ਦੀਆਂ ਲੈ ਕੇ ਆਵਾਂ। ਇਹ ਵੀ ਜਿਹੜੇ 5 ਮੀਟਰ ਦਾ ਤੁਹਾਨੂੰ ਕੈਮਰਿਕ ਕਾਟਨ ਦਾ ਸੂਟ ਹੈ, ਇੱਕ ਸਿੰਗਲ ਬਾਏ ਕਰਦੇ ਹੋ ਤਾਂ ਤੁਹਾਨੂੰ 480 ਰੁਪਏ ਦਾ ਮਿਲੇਗਾ ਤੇ ਜੇਕਰ ਤੁਸੀਂ ਦੋ ਬਾਏ ਕਰਦੇ ਹੋ ਤੁਹਾਨੂੰ 880 ਦੇ ਵਿੱਚ ਦੋ ਸੂਟ ਮਿਲ ਜਾਣਗੇ। ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਸੂਟ ਨੇ, ਡਿਜ਼ਾਈਨ ਨੇ, ਪੈਟਰਨ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 6239245750 ਦਿੱਤਾ, ਉਸ ਨੰਬਰ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਕਿ ਤੁਹਾਨੂੰ ਜਿਹੜੀ ਡੇਲੀ ਦੀਆਂ ਅਪਡੇਟਸ ਨੇ ਸੂਟਾਂ ਦੀਆਂ ਜਿੰਨੀਆਂ ਵੀ ਮੈਂ ਐਡ ਕਰਾਂਗੀ ਸਾਰੀਆਂ ਸ਼ੋਅ ਹੋ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਜਿੰਨੇ ਵੀ ਸੂਟ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ, ਰੇਟ ਸਭ ਦੇ ਬਹੁਤ ਅਫੋਰਡੇਬਲ ਨੇ। ਕੁਛ ਸੂਟ ਹੈਗੇ ਨੇ ਜਿਹੜੇ ਸਿੰਗਲ ਸਿੰਗਲ ਕਲਰ ਵਿੱਚ ਆਏ ਨੇ, ਕੁਛ ਵਿੱਚ ਜ਼ਿਆਦਾ ਕਲਰ ਹੈਗੇ ਨੇ। ਜੇਕਰ ਚੈਨਲ 'ਤੇ ਨਵੇਂ ਹੋਏ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਡਿਜ਼ਾਈਨਾਂ ਦੇ ਨਾਲ, ਕਿਹੜੇ ਕਿਹੜੇ ਪੈਟਰਨ ਦੇ ਵਿੱਚ, ਕਿਹੜੇ ਕਲਰ ਕੰਬੀਨੇਸ਼ਨ ਜਾਂ ਕਿਵੇਂ ਦੇ ਦੁਪੱਟਿਆਂ ਵਾਲੇ ਜਾਂ ਬਾਟਮ ਵਰਕ ਵਾਲੇ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ। ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ, ਅਫੋਰਡੇਬਲ ਰੇਟਾਂ ਦੇ ਨਾਲ ਆਉਣਗੇ। ਅੱਜ ਕੱਲ੍ਹ ਬਾਟਮ ਵਰਕ ਵਾਲੇ ਸੂਟਾਂ ਦਾ ਬਹੁਤ ਟਰੈਂਡ ਹੈ, ਉਹ ਵੀ ਸੂਟ ਹੈਗੇ ਨੇ, ਉਹਨਾਂ ਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.